ਅਦਾਕਾਰ salman khan ਕਿਸੇ ਨਾ ਕਿਸੇ ਕਾਰਨ ਸੁਰਖੀਆਂ ਦੇ ਵਿੱਚ ਬਣੇ ਹੀ ਰਹਿੰਦੇ ਨੇ, ਫਿਰ ਚਾਹੇ ਉਹ ਅਦਾਕਾਰੀ ਹੋਵੇ ਜਾਂ ਫਿਰ ਸਮਾਜ ਸੇਵੀ ਕੰਮ। ਅਦਾਕਾਰ salman khan ਦਰਿਆ ਦਿਲੀ ਦੇ ਲੋਕਾਂ ਦੀ ਮਦਦ ਦੇ ਲਈ ਜਾਣੇ ਜਾਂਦੇ ਨੇ। ਹਾਲ ਹੀ ਦੇ ਵਿੱਚ ਉਹਨਾਂ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਉੱਤੇ ਇੱਕ ਬੱਚੇ ਦੇ ਨਾਲ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਇਸ ਦਾ ਕਾਰਨ ਇਹ ਹੈ ਕਿ salman khan ਨੇ ਇੱਕ ਕੈਂਸਰ ਪੀੜਤ ਬੱਚੇ ਦੀ ਇੱਛਾ ਹੈ ਜਿਹੜੀ ਉਹ ਪੂਰੀ ਕੀਤੀ ਹੈ। ਲੁਧਿਆਣੇ ਦਾ ਰਹਿਣ ਵਾਲਾ ਇਹ ਕੈਂਸਰ ਪੀੜਤ ਬੱਚਾ, ਜਿਸ ਨੂੰ salman khan ਨੇ ਆਪਣੇ ਬੰਗਲੇ ਦੇ ਵਿੱਚ ਬੁਲਾ ਕੇ ਮੁਲਾਕਾਤ ਕੀਤੀ ਹੈ। ਦੱਸ ਦਈਏ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੁੰਬਈ ਦੇ ਟਾਟਾ ਕੈਂਸਰ ਹਸਪਤਾਲ ਦੇ ਵਿੱਚ salman khan ਸਭ ਤੋਂ ਪਹਿਲਾਂ ਇਸ ਬੱਚੇ ਨੂੰ ਮਿਲੇ ਸਨ। ਕੈਂਸਰ ਪੀੜਤ ਬੱਚੇ ਦੀ ਇਹ ਇੱਛਾ ਸੀ ਕਿ ਉਹ salman khan ਨੂੰ ਮਿਲਣਾ ਚਾਹੁੰਦੇ ਨੇ, ਤਾਂ salman khan ਨੇ ਸਭ ਤੋਂ ਪਹਿਲਾਂ ਇਸ ਬੱਚੇ ਦੇ ਨਾਲ ਮੁਲਾਕਾਤ ਕੀਤੀ ਸੀ। ਤਾਂ ਹੁਣ ਠੀਕ ਹੋਣ ਤੋਂ ਬਾਅਦ salman khan ਨੇ ਇੱਕ ਵਾਰ ਫਿਰ ਉਸ ਬੱਚੇ ਨੂੰ ਆਪਣੇ ਬੰਗਲੇ ਦੇ ਵਿੱਚ ਬੁਲਾਇਆ ਏ ਤੇ ਉਸ ਦੇ ਨਾਲ ਕਾਫੀ ਸਮਾਂ ਜਿਹੜਾ ਉਹ ਬਿਤਾਇਆ ਏ ਤੇ ਇਸ ਦੌਰਾਨ ਉਸ ਬੱਚੇ ਦੀ ਮਾਂ ਵੀ ਉਸ ਬੱਚੇ ਦੇ ਨਾਲ ਮੌਜੂਦ ਸੀ। ਤਾਂ ਇਸ ਦੀਆਂ ਤਸਵੀਰਾਂ ਜਿਹੜੀਆਂ ਸੋਸ਼ਲ ਮੀਡੀਆ ਉੱਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਲਗਭਗ ਡੇਢ ਘੰਟੇ ਦਾ ਸਮਾਂ ਹੈ ਜਿਹੜਾ ਉਹ salman khan ਨੇ ਇਸ ਬੱਚੇ ਦੇ ਨਾਲ ਬਿਤਾਇਆ ਏ। ਦੱਸ ਦਈਏ ਕਿ ਨੌ ਸਾਲ ਦਾ ਬੱਚਾ ਜਗਨਦੀਪ ਜੱਗੂ ਮਾਡਲ ਟਾਊਨ ਲੁਧਿਆਣਾ ਦਾ ਰਹਿਣ ਵਾਲਾ ਏ। ਉਹ ਸੱਤ ਮਹੀਨਿਆਂ ਵਿੱਚ ਕੈਂਸਰ ਦੀ ਚੌਥੀ ਸਟੇਜ ਨੂੰ ਹਰਾ ਕੇ ਘਰ ਪਰਤਿਆ ਏ। ਉਸ ਨੂੰ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਾਢੇ ਤਿੰਨ ਸਾਲ ਦੀ ਉਮਰ ਦੇ ਵਿੱਚ ਕੈਂਸਰ ਦਾ ਪਤਾ ਲੱਗਿਆ ਸੀ। ਇਸ ਕਾਰਨ ਉਸ ਬੱਚੇ ਦੀ ਅੱਖਾਂ ਦੀ ਰੋਸ਼ਨੀ ਵੀ ਚਲੀ ਗਈ, ਪਰ ਇਲਾਜ ਤੋਂ ਬਾਅਦ ਉਸ ਨੂੰ ਮੁੜ ਦਿਖਣ ਲੱਗਾ। ਮੀਡੀਆ ਰਿਪੋਰਟਾਂ ਤੋਂ ਮੰਨੀਏ ਤਾਂ ਜੱਗੂ ਨੇ ਦੱਸਿਆ ਕਿ ਉਸਦੇ ਪਰਿਵਾਰ ਨੇ ਉਸ ਨੂੰ ਹੌਸਲਾ ਦਿੱਤਾ। ਉਹਨਾਂ ਨੂੰ ਮੁੰਬਈ ਦੇ ਟਾਟਾ ਕੈਂਸਰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਉੱਥੇ ਫਾਊਂਡੇਸ਼ਨ ਨੇ ਉਹਨਾਂ ਨੂੰ ਉਹਨਾਂ ਦੀ ਇੱਛਾ ਬਾਰੇ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਉਹ salman khan ਨੂੰ ਮਿਲਣਾ ਚਾਹੁੰਦੇ ਹਨ। ਸੰਗਠਨ ਦੇ ਮੈਂਬਰਾਂ ਨੇ ਜੱਗੂ ਦੀ ਵੀਡੀਓ salman khan ਨੂੰ ਭੇਜੀ। ਦੋ ਹਜ਼ਾਰ ਅਠਾਰਾਂ ਦੇ ਵਿੱਚ salman khan ਪਹਿਲੀ ਵਾਰੀ ਜੱਗੂ ਨੂੰ ਮਿਲਣ ਦੇ ਲਈ ਟਾਟਾ ਕੈਂਸਰ ਹਸਪਤਾਲ ਪਹੁੰਚੇ ਸੀ। ਉਹ ਬੱਚਾ ਜਦੋਂ ਪੂਰੇ ਤਰੀਕੇ ਦੇ ਨਾਲ ਠੀਕ ਹੋ ਗਿਆ ਏ ਤਾਂ ਉਸ ਤੋਂ ਬਾਅਦ ਉਹਨਾਂ ਨੇ ਫਿਰ ਇਸ ਬੱਚੇ ਨੂੰ ਆਪਣੇ ਬੰਗਲੇ ਦੇ ਵਿੱਚ ਬੁਲਾਇਆ ਤੇ ਤਕਰੀਬਨ ਡੇਢ ਘੰਟੇ ਤੱਕ ਸਮਾਂ ਜਿਹੜਾ ਉਸ ਬੱਚੇ ਦੇ ਨਾਲ ਬਿਤਾਇਆ। ਦੌਰਾਨ ਬੱਚੇ ਦੀ ਮਾਂ ਵੀ ਉਸ ਦੇ ਨਾਲ ਮੌਜੂਦ ਸੀ। ਤਸਵੀਰਾਂ ਨੇ ਜਿਹੜੀਆਂ ਉਹ ਸੋਸ਼ਲ ਮੀਡੀਆ ਉੱਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ salman khan ਦੇ ਇਸ ਬੱਚੇ ਦੇ ਨਾਲ। ਤਾਂ ਇਹ ਉਹ ਬੱਚਾ ਹੈ ਜਿਹੜਾ ਹੁਣ ਪੂਰੇ ਤਰੀਕੇ ਦੇ ਨਾਲ ਠੀਕ ਹੋ ਗਿਆ ਹੈ ਤੇ ਇਸ ਬੱਚੇ ਦੀ ਇੱਛਾ ਹੈ ਜਿਹੜੀ ਉਹ salman khan ਨੇ ਪੂਰੀ ਕੀਤੀ ਹੈ ਤੇ ਹੁਣ ਉਸਦੇ ਠੀਕ ਹੋਣ ਤੋਂ ਬਾਅਦ salman khan ਦੇ ਵੱਲੋਂ ਉਸ ਬੱਚੇ ਦੇ ਨਾਲ ਦੁਬਾਰਾ ਮੁਲਾਕਾਤ ਕੀਤੀ ਗਈ ਤੇ ਉਸ ਨੂੰ ਆਪਣੇ ਬੰਗਲੇ ਦੇ ਵਿੱਚ ਬੁਲਾਇਆ ਗਿਆ। ਇਸ ਦੌਰਾਨ ਉਸ ਬੱਚੇ ਦੀ ਮਾਂ ਵੀ ਉੱਥੇ ਮੌਜੂਦ ਸੀ। Bureau report, Disha update news. ਅਦਾਕਾਰ salman khan ਕਿਸੇ ਨਾ ਕਿਸੇ ਕਾਰਨ ਸੁਰਖੀਆਂ ਦੇ ਵਿੱਚ ਬਣੇ ਹੀ ਰਹਿੰਦੇ ਨੇ, ਫਿਰ ਚਾਹੇ ਉਹ ਅਦਾਕਾਰੀ ਹੋਵੇ ਜਾਂ ਫਿਰ ਸਮਾਜ ਸੇਵੀ ਕੰਮ। ਅਦਾਕਾਰ salman khan ਦਰਿਆ ਦਿਲੀ ਦੇ ਲੋਕਾਂ ਦੀ ਮਦਦ ਦੇ ਲਈ ਜਾਣੇ ਜਾਂਦੇ ਨੇ। ਹਾਲ ਹੀ ਦੇ ਵਿੱਚ ਉਹਨਾਂ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਉੱਤੇ ਇੱਕ ਬੱਚੇ ਦੇ ਨਾਲ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਇਸ ਦਾ ਕਾਰਨ ਇਹ ਹੈ ਕਿ salman khan ਨੇ ਇੱਕ ਕੈਂਸਰ ਪੀੜਤ ਬੱਚੇ ਦੀ ਇੱਛਾ ਹੈ ਜਿਹੜੀ ਉਹ ਪੂਰੀ ਕੀਤੀ ਹੈ। ਲੁਧਿਆਣੇ ਦਾ ਰਹਿਣ ਵਾਲਾ ਇਹ ਕੈਂਸਰ ਪੀੜਤ ਬੱਚਾ, ਜਿਸ ਨੂੰ salman khan ਨੇ ਆਪਣੇ ਬੰਗਲੇ ਦੇ ਵਿੱਚ ਬੁਲਾ ਕੇ ਮੁਲਾਕਾਤ ਕੀਤੀ ਹੈ। ਦੱਸ ਦਈਏ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੁੰਬਈ ਦੇ ਟਾਟਾ ਕੈਂਸਰ ਹਸਪਤਾਲ ਦੇ ਵਿੱਚ salman khan ਸਭ ਤੋਂ ਪਹਿਲਾਂ ਇਸ ਬੱਚੇ ਨੂੰ ਮਿਲੇ ਸਨ। ਕੈਂਸਰ ਪੀੜਤ ਬੱਚੇ ਦੀ ਇਹ ਇੱਛਾ ਸੀ ਕਿ ਉਹ salman khan ਨੂੰ ਮਿਲਣਾ ਚਾਹੁੰਦੇ ਨੇ, ਤਾਂ salman khan ਨੇ ਸਭ ਤੋਂ ਪਹਿਲਾਂ ਇਸ ਬੱਚੇ ਦੇ ਨਾਲ ਮੁਲਾਕਾਤ ਕੀਤੀ ਸੀ। ਤਾਂ ਹੁਣ ਠੀਕ ਹੋਣ ਤੋਂ ਬਾਅਦ salman khan ਨੇ ਇੱਕ ਵਾਰ ਫਿਰ ਉਸ ਬੱਚੇ ਨੂੰ ਆਪਣੇ ਬੰਗਲੇ ਦੇ ਵਿੱਚ ਬੁਲਾਇਆ ਏ ਤੇ ਉਸ ਦੇ ਨਾਲ ਕਾਫੀ ਸਮਾਂ ਜਿਹੜਾ ਉਹ ਬਿਤਾਇਆ ਏ ਤੇ ਇਸ ਦੌਰਾਨ ਉਸ ਬੱਚੇ ਦੀ ਮਾਂ ਵੀ ਉਸ ਬੱਚੇ ਦੇ ਨਾਲ ਮੌਜੂਦ ਸੀ। ਤਾਂ ਇਸ ਦੀਆਂ ਤਸਵੀਰਾਂ ਜਿਹੜੀਆਂ ਸੋਸ਼ਲ ਮੀਡੀਆ ਉੱਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਲਗਭਗ ਡੇਢ ਘੰਟੇ ਦਾ ਸਮਾਂ ਹੈ ਜਿਹੜਾ ਉਹ salman khan ਨੇ ਇਸ ਬੱਚੇ ਦੇ ਨਾਲ ਬਿਤਾਇਆ ਏ। ਦੱਸ ਦਈਏ ਕਿ ਨੌ ਸਾਲ ਦਾ ਬੱਚਾ ਜਗਨਦੀਪ ਜੱਗੂ ਮਾਡਲ ਟਾਊਨ ਲੁਧਿਆਣਾ ਦਾ ਰਹਿਣ ਵਾਲਾ ਏ। ਉਹ ਸੱਤ ਮਹੀਨਿਆਂ ਵਿੱਚ ਕੈਂਸਰ ਦੀ ਚੌਥੀ ਸਟੇਜ ਨੂੰ ਹਰਾ ਕੇ ਘਰ ਪਰਤਿਆ ਏ। ਉਸ ਨੂੰ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਾਢੇ ਤਿੰਨ ਸਾਲ ਦੀ ਉਮਰ ਦੇ ਵਿੱਚ ਕੈਂਸਰ ਦਾ ਪਤਾ ਲੱਗਿਆ ਸੀ। ਇਸ ਕਾਰਨ ਉਸ ਬੱਚੇ ਦੀ ਅੱਖਾਂ ਦੀ ਰੋਸ਼ਨੀ ਵੀ ਚਲੀ ਗਈ, ਪਰ ਇਲਾਜ ਤੋਂ ਬਾਅਦ ਉਸ ਨੂੰ ਮੁੜ ਦਿਖਣ ਲੱਗਾ। ਮੀਡੀਆ ਰਿਪੋਰਟਾਂ ਤੋਂ ਮੰਨੀਏ ਤਾਂ ਜੱਗੂ ਨੇ ਦੱਸਿਆ ਕਿ ਉਸਦੇ ਪਰਿਵਾਰ ਨੇ ਉਸ ਨੂੰ ਹੌਸਲਾ ਦਿੱਤਾ। ਉਹਨਾਂ ਨੂੰ ਮੁੰਬਈ ਦੇ ਟਾਟਾ ਕੈਂਸਰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਉੱਥੇ ਫਾਊਂਡੇਸ਼ਨ ਨੇ ਉਹਨਾਂ ਨੂੰ ਉਹਨਾਂ ਦੀ ਇੱਛਾ ਬਾਰੇ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਉਹ salman khan ਨੂੰ ਮਿਲਣਾ ਚਾਹੁੰਦੇ ਹਨ। ਸੰਗਠਨ ਦੇ ਮੈਂਬਰਾਂ ਨੇ ਜੱਗੂ ਦੀ ਵੀਡੀਓ salman khan ਨੂੰ ਭੇਜੀ। ਦੋ ਹਜ਼ਾਰ ਅਠਾਰਾਂ ਦੇ ਵਿੱਚ salman khan ਪਹਿਲੀ ਵਾਰੀ ਜੱਗੂ ਨੂੰ ਮਿਲਣ ਦੇ ਲਈ ਟਾਟਾ ਕੈਂਸਰ ਹਸਪਤਾਲ ਪਹੁੰਚੇ ਸੀ। ਉਹ ਬੱਚਾ ਜਦੋਂ ਪੂਰੇ ਤਰੀਕੇ ਦੇ ਨਾਲ ਠੀਕ ਹੋ ਗਿਆ ਏ ਤਾਂ ਉਸ ਤੋਂ ਬਾਅਦ ਉਹਨਾਂ ਨੇ ਫਿਰ ਇਸ ਬੱਚੇ ਨੂੰ ਆਪਣੇ ਬੰਗਲੇ ਦੇ ਵਿੱਚ ਬੁਲਾਇਆ ਤੇ ਤਕਰੀਬਨ ਡੇਢ ਘੰਟੇ ਤੱਕ ਸਮਾਂ ਜਿਹੜਾ ਉਸ ਬੱਚੇ ਦੇ ਨਾਲ ਬਿਤਾਇਆ। ਦੌਰਾਨ ਬੱਚੇ ਦੀ ਮਾਂ ਵੀ ਉਸ ਦੇ ਨਾਲ ਮੌਜੂਦ ਸੀ। ਤਸਵੀਰਾਂ ਨੇ ਜਿਹੜੀਆਂ ਉਹ ਸੋਸ਼ਲ ਮੀਡੀਆ ਉੱਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ salman khan ਦੇ ਇਸ ਬੱਚੇ ਦੇ ਨਾਲ। ਤਾਂ ਇਹ ਉਹ ਬੱਚਾ ਹੈ ਜਿਹੜਾ ਹੁਣ ਪੂਰੇ ਤਰੀਕੇ ਦੇ ਨਾਲ ਠੀਕ ਹੋ ਗਿਆ ਹੈ ਤੇ ਇਸ ਬੱਚੇ ਦੀ ਇੱਛਾ ਹੈ ਜਿਹੜੀ ਉਹ salman khan ਨੇ ਪੂਰੀ ਕੀਤੀ ਹੈ ਤੇ ਹੁਣ ਉਸਦੇ ਠੀਕ ਹੋਣ ਤੋਂ ਬਾਅਦ salman khan ਦੇ ਵੱਲੋਂ ਉਸ ਬੱਚੇ ਦੇ ਨਾਲ ਦੁਬਾਰਾ ਮੁਲਾਕਾਤ ਕੀਤੀ ਗਈ ਤੇ ਉਸ ਨੂੰ ਆਪਣੇ ਬੰਗਲੇ ਦੇ ਵਿੱਚ ਬੁਲਾਇਆ ਗਿਆ। ਇਸ ਦੌਰਾਨ ਉਸ ਬੱਚੇ ਦੀ ਮਾਂ ਵੀ ਉੱਥੇ ਮੌਜੂਦ ਸੀ। Bureau report, Disha update news ਦੇ ਨਾਲ ਧੰਨਵਾਦ।